ਆਹ ਦੇਖੋ ਜੀ, ਰਾਜਸਥਾਨ ਤੋਂ ਆ ਕੇ ਪੰਜਾਬ 'ਚ ਇਹਨਾਂ ਨੇ ਗੱਚਕ ਦੀ ਦੁਕਾਨ ਖੋਲ੍ਹੀ ਹੈ। ਕਿਵੇਂ ਇਹ ਪੈਰਾਂ ਨਾਲ, ਗੰਦੇ ਹੱਥਾਂ ਨਾਲ ਉੱਤੇ ਚੜ੍ਹ ਚੜ੍ਹ ਕੇ ਆਹ ਜਿਹੜੀ ਇਹ ਗੱਚਕ ਤਿਆਰ ਕਰ ਰਹੇ ਨੇ। ਆਹ ਦੇਖੋ, ਪੈਰ ਕਿਵੇਂ ਰੱਖੀ ਬੈਠਾ ਇੱਧਰ, ਕਿਸੇ ਦੇ ਗਲਵਜ਼ ਨਹੀਂ ਹੱਥਾਂ 'ਚ ਪਾਏ ਹੋਏ। ਆਹ ਤੁਹਾਡੇ ਸਾਹਮਣੇ ਕਿੰਨੇ ਗੰਦੇ ਉਹ 'ਚ ਕੜਾਹੀ 'ਚ ਆਹ ਪਤਾ ਨਹੀਂ ਕਿਹੜਾ ਪਤੀਸਾ ਬਣਾ ਰਿਹਾ। ਅਤੇ ਆਪਣੇ ਲੋਕ ਆਹ ਦੇਖੋ, ਪੇਂਟ ਕਰਨ ਵਾਲੀਆਂ ਪੱਤੀਆਂ, ਜਿਹੜੀਆਂ ਆਪਾਂ ਪੇਂਟ ਕਰਨ ਨੂੰ ਲਾਉਂਦੇ ਹਾਂ, ਉਹੋ ਜਿਹੀਆਂ ਪੱਤੀਆਂ ਨਾ ਥੱਲੇ ਹੀ ਪਾ ਲਿਆ ਦੇਖੋ ਉਹਨੇ ਕੜਾਹੀ 'ਚੋਂ ਕੱਢ ਕੇ। ਇਹੋ ਜਿਹਾ ਕੁਛ ਆਪਾਂ ਬਾਜ਼ਾਰਾਂ 'ਚੋਂ ਲੈਂਦੇ ਹਾਂ। ਉੱਪਰ ਇਹਨਾਂ ਨੇ ਲਿਖਿਆ ਹੋਇਆ ਵੀ ਰਾਜਸਥਾਨ ਤੋਂ ਸਪੈਸ਼ਲ ਮਿਸ਼ਠਾਨ ਭੰਡਾਰ। ਆਹ ਬੈਠਾ ਮੂੰਹ 'ਚ ਪਾਨ ਪਾਈ, ਇਹਨਾਂ ਦਾ ਲੀਡਰ ਹੋਣਾ ਜਾਂ ਮਾਲਕ ਹੋਣਾ। ਗੱਲਾਂ ਤਾਂ ਬਹੁਤ ਮਾਰਦਾ ਸੀ ਇਹ। ਪਤਾ ਨਹੀਂ ਕਿਵੇਂ ਲੋਕ ਇਹਨਾਂ ਤੋਂ ਹੁਣ ਆਹ ਪੰਜਾਬ 'ਚ ਆ ਕੇ ਬੈਠੇ ਆ। ਕਹਿੰਦਾ ਅਸੀਂ ਸਿਰਫ ਸੀਜ਼ਨ ਲਾਉਣ ਆਉਂਦੇ ਹਾਂ ਤਿੰਨ ਮਹੀਨੇ। ਅਤੇ ਬਾਗੜੀ ਏਰੀਆ ਕੋਈ ਇਹਨਾਂ ਦਾ ਬੀਕਾਨੇਰ ਕੋਲੇ। ਗੱਲਾਂ ਤਾਂ ਇਹਦੇ ਨਾਲ ਬਹੁਤ ਮਾਰੀਆਂ, ਪਰ ਮੈਂ ਇਹਨੂੰ ਸਵਾਲ ਜਵਾਬ ਕਰੇ ਵੀ ਤੁਸੀਂ ਯਾਰ ਇੱਥੋਂ ਕਮਾਈ ਕਰਦੇ ਹੋ ਸਾਡੇ ਲੋਕਾਂ ਤੋਂ, ਤੁਹਾਡਾ ਸੀਜ਼ਨ ਵਧੀਆ ਲੱਗਦਾ, ਪੈਸੇ ਬਣਦੇ ਨੇ, ਪਰ ਤੁਸੀਂ ਲੋਕਾਂ ਨੂੰ ਗੰਦ ਕਿਉਂ ਖਿਲਾ ਰਹੇ ਹੋ? ਉਹ ਕਿਸੇ ਦੇ ਗਲਵਜ਼ ਨਹੀਂ ਪਾਏ ਹੋਏ, ਕਿਸੇ ਦਾ ਮੂੰਹ ਨਹੀਂ ਢਕਿਆ ਹੋਇਆ ਅਤੇ ਕਿਵੇਂ ਬਨੈਣਾਂ ਲਾਹੀਆਂ ਹੋਈਆਂ, ਵਾਲ ਉਹਨਾਂ ਦੇ ਦੇਖੋ ਕਿਹੋ ਜਿਹੀਆਂ ਇਹਨਾਂ ਦੀਆਂ ਸ਼ਕਲਾਂ ਨੇ ਅਤੇ ਕਿਵੇਂ ਇਹ ਤਿਆਰ ਕਰ ਕਰਕੇ, ਕੋਈ ਇਹਨਾਂ ਦੇ ਫੂਡ ਗ੍ਰੇਨ ਦਾ ਕੋਈ ਮਾਰਕਾ ਨਹੀਂ ਹੈਗਾ। ਕਿਵੇਂ ਇਹ ਆਪਣੇ ਹੀ ਲਿਫਾਫਿਆਂ 'ਚ ਪਾ ਪਾ ਕੇ, ਜਿਹੜੇ ਲਿਫਾਫੇ ਅੱਜ ਕੱਲ੍ਹ ਪਲਾਸਟਿਕ ਬੈਨ ਆ, ਉਹਨਾਂ 'ਚ ਹੀ ਇਹ ਦੇਖੋ ਗਰਮ ਗਰਮ ਹਰ ਚੀਜ਼ ਉਵੇਂ ਪਾਈ ਜਾ ਰਹੇ ਨੇ। ਅਤੇ ਕੋਈ ਵੀ ਇਹਨਾਂ ਨੂੰ ਪੁੱਛਣ ਵਾਲਾ ਨਹੀਂ ਹੈਗਾ, ਨਾ ਕੋਈ ਪ੍ਰਸ਼ਾਸਨ ਦੀ ਇਹਨਾਂ ਨੂੰ ਉਹ ਆ, ਨਾ ਕੋਈ ਆਪਣੇ ਜਿਹੜੇ ਫੂਡ ਇੰਸਪੈਕਟਰ ਵਗੈਰਾ ਨੇ ਜਾਂ ਫੂਡ ਮਹਿਕਮਾ, ਨਾ ਕੋਈ ਉਹਨਾਂ ਦਾ ਇਹਨਾਂ ਨਾਲ ਉਹ ਆ। ਕਿਸੇ ਪਾਸੇ ਕੋਈ ਰੇਡ ਨਹੀਂ ਪੈਂਦੀ। ਇੰਨੀਆਂ ਤਨਖਾਹਾਂ ਮਿਲਦੀਆਂ ਨੇ ਫੂਡ ਅਫਸਰਾਂ ਨੂੰ ਅਤੇ ਪਰ ਉਹਨਾਂ ਦਾ ਕੰਮ ਜ਼ੀਰੋ ਆ। ਦੇਖੋ ਬੰਦੇ ਨੂੰ ਕਿੰਨਾ ਮੁੜਕਾ ਆਇਆ ਹੋਇਆ ਅਤੇ ਕਿਵੇਂ ਉੱਤੇ ਬੈਠ ਬੈਠ ਕੇ ਇਹ ਪਤਾ ਨਹੀਂ ਕਿਹੜੀ ਇਹ ਗੱਚਕ ਬਣਾ ਰਿਹਾ। ਨਾਮ ਹੀ ਇਹਨਾਂ ਨੇ ਬਥੇਰੇ ਰੱਖੇ ਹੋਏ ਨੇ। ਇੱਕ ਦਾ ਨਾਮ ਗੁੱਦਾ ਗੱਚਕ, ਇੱਕ ਹੋਰ ਪਤਾ ਨਹੀਂ ਕੀ, ਬਾਗੜੀ ਸਪੈਸ਼ਲ ਰਾਜਸਥਾਨੀ ਮਾਰਬਲ ਟਾਈਪ ਗੱਚਕ ਆਹ ਦੇਖੋ ਜਿਹੜਾ ਪੈਰਾਂ ਨਾਲ ਲਤੜ ਰਿਹਾ। ਵੀ ਕੀ ਯਾਰ, ਆਪਣੇ ਇਹ ਮੂੰਹਾਂ 'ਚ ਜਾਣੀ ਆ, ਆਪਣੇ ਬੱਚੇ ਖਾ ਖਾ ਬਿਮਾਰ ਹੁੰਦੇ ਨੇ। ਆਹ ਚੀਜ਼ਾਂ ਨੂੰ ਬੰਦ ਕਰਿਆ ਜਾਵੇ, ਬਾਹਰੋਂ ਨਾ ਕੁਛ ਇਹੋ ਜਿਹਾ ਲਿਆ ਜਾਵੇ। ਹਮੇਸ਼ਾ ਹੀ ਫੂਡ ਗ੍ਰੇਨ ਮਾਰਕ ਜਿਹਦੇ ਲੱਗਿਆ ਹੋਊਗਾ, ਉੱਥੋਂ ਹੀ ਤੁਸੀਂ ਮਠਿਆਈ ਜਾਂ ਗੱਚਕ ਲਓ। ਇਹੋ ਜਿਹੇ ਸ਼ੋਸ਼ੇਬਾਜ਼ੀ 'ਚ ਨਾ ਫਸੋ, ਕਿਉਂਕਿ ਪਤਾ ਨਹੀਂ ਇਹ ਕੀ ਗੰਦਾ ਸਮਾਨ ਪਾ ਪਾ ਕੇ ਤਿਆਰ ਕਰ ਰਹੇ ਨੇ। ਇਹਨਾਂ ਤੋਂ ਬਚਿਆ ਜਾਵੇ। ਕਿਵੇਂ ਇਹ ਪੰਜਾਬ ਦੇ ਲੋਕਾਂ ਨੂੰ ਬਾਹਰੋਂ ਆ ਕੇ ਫੁੱਦੂ ਹੀ ਬਣਾਉਂਦੇ ਇੱਕ ਤਰ੍ਹਾਂ ਨਾਲ। ਧੰਨਵਾਦ, ਅੱਗੇ ਤੋਂ ਅੱਗੇ ਵੀਡੀਓ ਸ਼ੇਅਰ ਕਰੀ ਜਾਵੇ।